ਜਿਹੜੀ ਵਧਾਉਣ ਦਾ ਕੀ ਕੰਮ ਹੈ?
ਪਲੇਨ ਤਾਂ ਹੁਣ ਆਪਣਾ ਅੱਗੇ ਮੰਨ ਕੇ ਚੱਲ ਲਾ ਵੀ ਆਹੀ ਆਪਾਂ ਮੂਹਰਲੇ ਹੁਣ 12ਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਹਨਾ 24-25 ਪਸ਼ੂ ਆਪਣੇ ਪਰ।
ਇਹ ਜਿਹੜੀ ਦੋ ਦੰਦ ਝੋਟੀ ਹੈ ਇਹ ਤੇਰੀ ਹੁਣ ਸੂਈ ਹੈ ਤੇ ਕਿੰਨਾ ਦੁੱਧ ਆ ਹੁਣ ਇਹਦਾ?
ਇਹ ਬਾਈ ਆਪਣੇ ਕੋਲੇ ਕੱਲ ਹੀ ਆਈ ਹੈਗੀ ਇਹ।
ਅੱਛਾ।
ਇਹਨੂੰ ਅੱਜ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਅੱਜ ਪਹੁੰਚੇ ਸੀਗੇ ਜੀ ਪਿੰਡ ਸੰਨਾ, ਫਤਿਹ ਗੁਲਾਬ ਸਿੰਘ ਵਾਲੇ ਪਾਸੇ, ਫਤਿਹਗੜ ਸੰਨਾ ਵੱਜਦੀਆਂ ਹੈ ਨਾ, ਕਿਉਂਕਿ ਆਪਣੇ ਸੰਨਾ ਨੇੜੇ ਆ ਨਾਲੇ ਸਾਡੇ, ਤੇ ਬਸ ਊਂ ਹੀ ਉਲਝੀ ਆਈਦਾ ਕਈ ਵਾਰੀ ਨਾਵਾਂ ਤੇ। ਫਤਿਹਗੜ ਸੰਨਾ ਤੇ ਅੱਜ ਸੀਰੇ ਦੀ ਡੇਅਰੀ ਫਾਰਮ 'ਚ ਪਹੁੰਚੇ ਆ। ਤਾਂ ਸੀਰਾ ਵੀ ਤੁਹਾਨੂੰ ਪਤਾ ਆਪਣੇ ਪਹਿਲਾਂ ਤੋਂ ਹੀ ਨਾਲ ਜੁੜਿਆ ਵਾ ਭਰਾ, ਤਾਂ ਸੋਹਣਾ ਕੰਮ ਕਰਦੇ ਦੋਨੇ ਭਾਈ ਮਿਲ ਕੇ। ਤੇ ਜਿਹੜਾ ਦੁੱਧ ਆ ਆਪਦਾ ਹੀ ਘਰੋਂ ਮਤਲਬ ਤਿਆਰ ਕਰਨਾ ਤੇ ਆਪਦੀ ਮਤਲਬ ਆਪਦੇ ਯਾਰਾਂ ਦੋਸਤਾਂ ਦੇ ਉਹਨਾਂ ਖਪਤ ਇਹਨਾਂ ਦੀ ਹੋ ਜਾਂਦੀ ਹੈ। ਤਾਂ ਝੋਟੀ ਦੇਖੋ ਜਿਹੜੀ ਦੋ ਦੰਦ ਸੂਈ ਆ, ਬਾਕੀ ਬੜੀ ਸੋਹਣੀ ਆ, ਸ਼ੌਕੀਨ ਝੋਟੀ ਆ। ਤੇ ਸੀਰੇ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਤੁਹਾਨੂੰ ਤੇ ਚੀਜ਼ ਆਪਾਂ ਦਿਖਾਵਾਂਗੇ ਵੀ। ਹੋਰ ਸੀਰੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਭ ਠੀਕ ਹੈ?
ਹਾਂ ਹਾਂ, ਠੀਕ ਹੈ ਬਾਈ।
ਸੀਰੇ, ਹੁਣ ਕਿੰਨੇ ਐਨੀਮਲਾਂ ਦਾ ਫਾਰਮ ਬਾਈ ਆਪਣਾ?
ਆਪਣੇ ਕੋਲੇ ਬਾਈ ਹੁਣ 14-15 ਤਾਂ ਰੂਟੀਨ ਚ ਜਿਹੜੇ ਘਰੇ ਨੇ।
ਹਾਂ।
ਤੇ ਬਾਕੀ ਦੋ ਚਾਰ ਆਪਣੇ ਕੋਲੇ ਵਿਕਰੀ ਵਾਲੇ ਆਉਂਦੇ ਜਾਂਦੇ ਰਹਿੰਦੇ ਨੇ।
ਆਉਂਦੇ ਜਾਂਦੇ ਰਹਿੰਦੇ ਆ। ਠੀਕ ਹੈ, ਤੇ ਅੱਗੇ ਪਲਾਨ ਕਿੰਨਾ ਹੈ ਵੀ ਕਿਵੇਂ ਫਾਰਮ ਦੀ ਜਿਹੜੀ ਵਧਾਉਣ ਦਾ ਕੀ ਕੰਮ ਹੈ?
ਪਲੇਨ ਤਾਂ ਹੁਣ ਆਪਣਾ ਅੱਗੇ ਮੰਨ ਕੇ ਚੱਲ ਲਾ ਵੀ ਆਹੀ ਆਪਾਂ ਮੂਹਰਲੇ ਹੁਣ 12ਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਹਨਾ 24-25 ਪਸ਼ੂ ਆਪਣੇ ਪਰਮਾਨੈਂਟ ਕਰ ਦੇਣੇ ਆ ਦੁੱਧ ਤੇ।
ਵੀ ਪੱਕੇ ਹੀ ਆਪਣੇ ਫਾਰਮ ਤੇ ਲਾ ਲੈਣੇ ਆ ਪੱਕੇ?
ਪੱਕੇ, ਹਾਂ, ਆਪਣੇ ਫਾਰਮ ਤੇ। ਜਿਹੜੇ ਵੇਚਣ ਵਾਲੇ ਉਹ ਮੰਨ ਕੇ ਚੱਲ ਰੂਟੀਨ ਤੇ ਕੋਈ ਦੋ ਚਾਰ ਆ ਗਏ ਹਨਾ, ਉਹ ਅਲੱਗ ਚੱਲੀ ਜਾਣਾ।
ਠੀਕ ਹੈ। ਵੀ ਇਸ ਸਾਲ 10-15 ਤੋਂ ਇੱਥੇ 25-30 ਦਾ ਫਾਰਮ ਆਪਾਂ ਬਣਾ ਲੈਣਾ ਪੱਕਾ।
ਹਾਂ ਹਾਂ, 25-30 ਦਾ ਆਪਾਂ ਰੂਟੀਨ ਚ ਕਰ ਦੇਣਾ।
ਠੀਕ ਹੈ।
ਆਪਣਾ ਹੁਣ ਮੰਨ ਕੇ ਚੱਲ ਵੀ ਦੁੱਧ ਦੀ ਆਪਦੀ ਸੇਲ ਹੈ ਨਾ, ਸ਼ਹਿਰ 'ਚ ਜਾਂਦਾ ਹੈਗਾ ਦੁੱਧ।
ਹਾਂ, ਓਕੇ।
ਤੇ ਬਾਕੀ ਆਪਦੇ ਹੁਣ ਪ੍ਰੋਡਕਟ ਪਿਛਲੇ ਆਹ 2 ਸਾਲਾਂ ਦਾ ਆਪਾਂ ਘਿਓ ਬਣਾਉਣ ਲੱਗੇ ਸੀਗੇ। ਤੇ ਐਤਕੀ ਹੁਣ ਖੋਏ ਵਾਲਾ, ਦੀਵਾਲੀ ਤੋਂ ਪਹਿਲਾਂ ਖੋਏ ਵਾਲਾ ਲਾ ਲਾਂਗੇ, ਖੋਏ ਵਾਲੀ ਮਸ਼ੀਨ ਲਿਆ ਕੇ।
ਓਕੇ, ਪੂਰਾ ਵਧੀਆ ਰਿਸਪੌਂਸ ਆ ਬਾਈ।
ਹਾਂ ਹਾਂ, ਵਧੀਆ ਪੂਰਾ।
ਇੱਥੇ ਹੀ ਚੱਲਦਾ ਬਈ ਇਹ ਘਿਓ ਦਾ, ਇੱਥੇ ਹੀ ਘਿਓ ਜਾਂ
ਹਾਂ ਹਾਂ, ਘਰੀ ਆ ਬਾਈ, ਘਰੀ ਆ, ਘਰੀ ਆ ਬਾਈ ਆਪਣੇ ਘਿਓ।
ਕਹਿੰਦਾ ਮੈਂ ਤਾਂ ਸੀਰੇ ਫੋਨ ਬਹੁਤ ਆਉਂਦੇ ਰਹਿੰਦੇ ਆ ਹੁਣ ਫਾਰਮ ਅਗਲਾ ਬਾਡਾ, ਅਗਲਾ ਕਹਿੰਦਾ ਮੱਝਾਂ ਦਾ ਦੁੱਧ ਬਹੁਤ ਆ ਤੁਹਾਡੇ ਕੋਲੇ।
ਪੂਰਾ ਨਹੀਂ ਹੋ ਰਿਹਾ ਆਪਣੇ ਇੱਥੇ। ਠੀਕ ਹੈ। ਜਿੰਨਾ ਕੁ ਆਪਾਂ ਕੰਮ ਕਰਿਆ, ਮੰਨ ਕੇ ਦੋ ਕੁ ਪਸ਼ੂਆਂ ਤੋਂ ਚਲਾਇਆ ਸੀ, ਕੋਈ ਆਪਾਂ ਲੋਨ ਲਿੱਤਾ ਕਿਸੇ ਦਾ, ਕੋਈ ਬੀਮਾ ਨਹੀਂ ਕਰਾਇਆ।
ਹਾਂ ਬਿਲਕੁਲ।
ਪਰ ਦਿੱਕਤ ਇੰਨੀ ਕੁ ਆਈ ਹੈ ਥੋੜ੍ਹਾ ਜਿਹਾ, ਪਹਿਲਾਂ ਇੱਕ ਤਾਂ ਨੌਲੇਜ ਘੱਟ ਸੀਗੀ, ਗਰਮੀ 'ਚ ਆ ਕੇ ਗਾਈਆਂ ਗੁਈਆਂ ਇੱਕ ਦੋ ਗਾਈਆਂ ਇਸ ਸਾਲ ਮਰ ਜਾਂਦੀਆਂ, ਫਿਰ ਉਹਦਾ ਕਰਕੇ ਵੀ ਗਾਈਆਂ ਥੋੜ੍ਹਾ ਜਿਹਾ ਸ਼ੈੱਡ ਖੁੱਲ੍ਹਾ ਚਾਹੀਦਾ ਹਨਾ।
ਓਕੇ, ਠੀਕ ਹੈ। ਵੀ ਗਾਵਾਂ ਘਟਾ ਤੀਆਂ ਹੁਣ ਘਰੇ,
ਗਾਈਆਂ ਤਾਂ ਹੁਣ ਘਟਾਤੀਆਂ, ਬਾਕੀ ਤਿੰਨ ਚਾਰ ਤਾਂ ਮਰੀ ਗਈਆਂ, ਦੋ ਪਿਛਲੀ ਵਾਰੀ ਮਰ ਗਈ, ਇੱਕ ਐਤਕੀ ਮਰ ਗਈ। ਤੇ ਹੁਣ ਮੱਝਾਂ ਗਾਈਆਂ ਨਾਲ ਦੀਆਂ ਨੇ, ਹੁਣ ਕਿਹਦੇ ਮਰਜ਼ੀ ਥੱਲੇ ਬਹਿ ਜਾ, ਜਦੋਂ ਮਰਜ਼ੀ ਚੋਲਾ ਕੋਈ ਵੀ।
ਹੁਣ ਦੁੱਧ ਦੇ ਦਿੰਦੀਆਂ।
ਆਪਣੇ ਕੋਲੇ ਵਿਕਰੀ ਵਾਲੇ ਪਸ਼ੂ ਕਿੰਨੇ ਹੁੰਦੇ ਆ?
ਹਾਂ, ਵਿਕਰੀ ਵਾਲੇ ਬਾਈ ਆਪਣੇ ਕੋਲ ਰੂਟੀਨ 'ਚ ਮੰਨ ਕੇ ਚੱਲ ਦੋ ਚਾਰ ਹੁੰਦੇ ਨੇ, ਜਦੋਂ ਵਿਕ ਜਾਂਦੇ ਨੇਗੇ ਹਨਾ, ਤੇ ਆਉਂਦੇ ਜਾਂਦੇ ਰਹਿੰਦੇ ਨੇ।
ਠੀਕ ਹੈ ਸੀਰੇ, ਜਿਹੜਾ ਇਹ ਤੂੰ ਮਤਲਬ ਹੁਣ ਫਾਰਮ ਤੇ ਆਪਣੇ ਦੁੱਧ ਰੂਟੀਨ ਦੇ ਵਿੱਚ ਵੀ ਸਭ ਤੋਂ ਘੱਟ ਦੁੱਧ ਤੇ ਸਭ ਤੋਂ ਵੱਧ ਦੁੱਧ ਕਿੰਨੇ ਵਾਲੀ ਹੈ ਮੱਝ ਆਪਣੇ ਕੋਲੇ?
ਬਈ ਆਪਣੇ ਕੋਲ ਜਿਹੜੀਆਂ ਘਰੇ ਰੱਖੀਆਂ ਆਉਂਦੀਆਂ ਨੇ, ਆਪਾਂ ਮੰਨ ਕੇ ਚੱਲ ਵੀ 14-15 ਕਿੱਲੋ ਤੋਂ ਘੱਟ ਤਾਂ ਕੋਈ ਰੱਖੀ ਨਹੀਂ। 13-14 ਵਾਲੀ ਵੀ, 13-14 ਕਿੱਲੋ ਵਾਲੀ ਵੀ ਰੱਖ ਲੈਣਾ ਜਿਹੜੀ ਮੰਨ ਕੇ ਚੱਲ ਵਧੀਆ ਸੀ, ਠੰਡੀ ਆ ਕੋਈ ਉਹ ਹਨਾ, ਤੇ ਉਦੋਂ ਘੱਟ ਵਾਲੀ ਨਹੀਂ।
ਠੀਕ ਹੈ। ਹਾਂ, ਤੇ ਉਦੋਂ ਵੱਧ
ਉਹ ਵੱਧ ਆਪਣੇ ਕੋਲੇ ਐਤਕੀ ਹੁਣ ਬਾਗੀ ਸੀਗੀ 18 ਕਿੱਲੋ ਤੇ, 18-18 ਕਿੱਲੋ ਤੇ, ਹਾਂ ਜਾ ਕੇ ਹੁਣ 2 ਕੁ ਮਹੀਨੇ ਹੋ ਗਏ ਉਦੋਂ ਹਨਾ।
18 ਕਿਲੋ ਤੇ।
ਤੇ ਹੁਣ ਦੁਬਾਰੇ ਵੀ ਦੇਖਾਂਗੇ, ਹੁਣ ਉਹਨੂੰ ਮੰਨ ਕੇ ਚੱਲ ਵੀ ਆਪ ਦੁਬਾਰੇ ਸ਼ੁਰੂ ਕਰਕੇ ਹਨਾ ਕਿੱਥੇ ਉਹ ਆਉਂਦੀ ਉਹਦੀ ਚੁਆਈ ਹੁੰਦੀ।
ਠੀਕ ਹੈ। ਫੀਡ ਫਾਰਮੂਲਾ ਤੇਰਾ ਆਪਦਾ?
ਫੀਡ ਫਾਰਮੂਲਾ, ਹਾਂ।
ਫੀਡ ਦੇ ਵਿੱਚ ਕੀ ਕੀ ਪਾਉਣਾ ਹੁੰਦਾ?
ਬਸ ਆਹੀ ਆ ਗਈ ਆਪਣੇ, ਮੱਕੀ ਆ ਗਈ, ਛੋਲਿਆਂ ਦੀ ਚੂਰੀ ਆ ਗਈ ਤੇ ਛਿਲਕੇ ਆ ਗਏ, ਖਲਾਂ ਆ ਗਈ।
ਹਾਂ,
ਜ਼ਿਆਦਾ ਤੌਰ ਤੇ ਖਲਾਂ ਵੱਧ ਪਵਾਉਣਾ ਹੁੰਦਾ, ਕਿਉਂ ਮੈਨੂੰ ਵੀ ਬਾਹਲੀ ਫੈਟ ਦੀ ਲੋੜ ਨਹੀਂ ਹੈਗੀ।
ਨਹੀਂ ਆਪਣਾ ਖਲਾਂ ਕਿੰਨੇ ਪਰਸੈਂਟ, ਖਲਾਂ ਕਿੰਨੇ ਪਾਉਣੇ ਆ ਤੂੰ?
ਜ਼ਿਆਦਾ ਦੁੱਧ ਦੀ ਕਿੰਨੇ ਪਰਸੈਂਟ ਖਲਾਂ ਮੈਂ ਉਹਨਾਂ ਕੇ ਚੱਲੋ ਵੀ ਐਵੇਂ ਆਪਣੇ ਸਾਰੀਆਂ ਖਲਾਂ ਪਾ ਲੈਂਦੇ ਹੁੰਦੇ ਜੀ, ਹਨਾ, ਬੜੇਵੇਂ ਵਾਲੀ ਆ ਗਈ ਇਹਦੀ ਸੱਸ।
ਨਹੀਂ ਵੀ ਐਂ ਤੱਕ ਨਾਲ ਜਿਵੇਂ ਕੁਆਂਟਲ 'ਚ ਆਪਾਂ ਵੀ ਕਿੰਨੀਆਂ ਖਲਾਂ ਪਾਉਣਾ ਤੂੰ ਕੁਆਂਟਲ 'ਚ? ਵੀ
50 ਕਿਲੋ ਖਲਾਂ ਕੁਆਂਟਲ ਦੇ ਵਿੱਚ ਜਾਂ 30 ਕਿਲੋ ਜਾਂ 35 40।
35 40
35 40 ਕਿਲੋ ਦੇ ਫੇੜ ਜੇ ਹੋ ਜਾਂਦੀਆਂ ਨੇ।
ਖਲਾਂ ਹੋ ਜਾਂਦੀਆਂ, ਬਾਕੀ ਦੂਜਾ ਸਮਾਨ ਅਨਾਜ ਤੇ ਛਿਲਕੇ ਛੁਲਕੇ ਕਰ ਦਿੰਦਾ।
ਹਾਂ ਜੀ ਹਾਂ, ਬਾਕੀ ਦੂਜਾ ਸਮਾਨ ਹੋ ਜਾਂਦਾ ਜੀ। ਹਾਂ, ਬਾਕੀ ਅੱਡੋ ਅੱਡੀ ਫਾਰਮੂਲਾ ਆਪਾਂ ਨੂੰ ਐ ਨਾ, ਆਪਾਂ ਨੂੰ ਜ਼ਿਆਦਾ ਬਾਹਲੀ ਫੈਟ ਦੀ ਲੋੜ ਨਹੀਂ ਹੈਗੀ ਜੀ, ਠੀਕ ਹੈ ਨਾ।
ਠੀਕ ਹੈ ਸੀਰੇ। ਉਹ ਤੁਸੀਂ ਤਾਂ ਰੂਟੀਨ ਤੇ ਤੁਸੀਂ ਤਾਂ ਉਹ ਚੀਜ਼ ਦੇਖਦੇ ਆ ਯਾਰ ਵੀ ਪਸ਼ੂ ਬੜਾ
ਆਪਣਾ ਤਾਂ ਰੂਟੀਨ
ਬਾਜ਼ਾਰ ਦੀ ਸਪਲਾਈ ਆ।
ਕਮਜ਼ੋਰ ਵੀ ਨਾ ਹੋਵੇ, ਨਾ ਬੜਾ ਰਾਜੀ ਹੋਵੇ, ਆਪਾਂ ਨੂੰ ਪੜਤਾ ਪਾਉਂਦਾ ਰਹੇ ਬਸ।
ਹਾਂ ਤੇ ਹਾਂ, ਦੁੱਧ ਆਪਾਂ ਨੂੰ ਵੀ ਉਹ ਹੋਵੇ, ਆਪਾਂ ਤਾਂ ਉਹ ਹਿਸਾਬ ਨਾਲ ਉਹ ਕਰਦੇ ਹਾਂ, ਠੀਕ ਹੈ ਨਾ।
ਸਹੀ ਥਿਉਰੀ ਇਹੀ ਹੈ ਸੀਰੇ ਤੇਰੇ ਵਾਲੀ ਬਾਈ।
ਜੇ ਜ਼ਿਆਦਾ ਹੁਣ ਮਹਿੰਗੀਆਂ ਪਾਈ ਜਾਵਾਂ ਆਪਾਂ ਨੂੰ ਕੋਈ ਆ ਹੋਣੇ ਆਪਾਂ ਹਾਂ ਮੂਹਰਲੇ ਨੂੰ ਜ਼ਿਆਦਾ ਦਾ ਫਾਇਦਾ ਹੋਣੀਗਾ ਤੇ ਠੀਕ ਹੈ।
ਬਾਹਲੀ ਫੈਟ ਵਧਾ ਕੇ ਫਾਇਦਾ ਨਹੀਂ, ਸਪਲਾਈ ਘਰਾਂ 'ਚ ਕਰਨੀ ਹੁੰਦੀ ਆ।
ਹਾਂ, ਬਾਕੀ ਇੱਕ ਜਿਹਦੇ ਹੁਣ ਮੰਨ ਕੇ ਚੱਲ ਲਾ ਵੀ ਜਾਂਦਾ ਜੇ ਆਪਣੇ ਕੋਲੇ 2014 'ਚ ਆਪਣਾ ਦੁੱਧ ਦਾ ਕੰਮ ਸਟਾਰਟ ਕਰਿਆ ਹੋਇਆ ਸੀਗਾ, ਜਿੰਨੇ ਘਰ ਨੇ ਆਪਣੇ ਨਾਲ ਉਹ 14 ਦੇ ਜੁੜੇ ਹੋਏ ਨੇਗੇ। ਉਹ ਐ ਨਹੀਂ ਹੈਗਾ ਕਦੇ ਸਾਲ ਪਾ ਗਿਆ ਉਹ ਹੋ ਗਿਆ। ਗਰਮੀ ਜਦੋਂ ਦੁੱਧ ਦੀ ਸ਼ਾਰਟ ਪਾਏ ਦੀ ਘੱਟ ਜਾਂਦਾ, ਉਦੋਂ ਗਾਈਆਂ ਦਾ ਮਾੜਾ ਮੋਟਾ ਨੂੰ ਕਹਿੰਦਾ ਵੀ ਭਾਈ ਗਾਈਆਂ ਦਾ, ਠੀਕ ਹੈ ਨਾ, ਹੋਊਗਾ ਥੋੜਾ ਮੋਟਾ ਕੋਈ ਉਹ ਨਹੀਂ।
ਆਹ ਵੀ ਨਾਲ ਮਾੜਾ ਮੋਟਾ ਪਾਉਣਾ ਪੈਂਦਾ ਉਹ।
ਹੁਣ ਮੂਹਰੇ ਆ ਕੇ ਸੂਆ ਪੈ ਗਿਆ, ਹੁਣ ਦੁੱਧ ਤਾਂ ਉਹ ਹੋ ਜਾਂਦਾ।
ਚਲੋ ਕੁਆਲਿਟੀ ਤਾਂ ਫੇਰ ਵੀ ਦਿੰਦੇ ਆ ਤੁਸੀਂ ਸਿਰੇ ਦੀ, ਕੁਆਲਿਟੀ ਦੀ ਤੁਹਾਡੀ ਜ਼ਿੰਮੇਵਾਰੀ ਹੈ ਦੁੱਧ ਦੀ।
ਹਾਂ, ਸੋ ਘਰ ਵਾਲਿਆਂ ਨੂੰ ਪਤਾ ਹੁੰਦਾ ਆਪਣੇ ਕੋਲੇ ਪੱਕੇ ਨੇ, ਪਰਮਾਨੈਂਟ ਨੇ ਹੋਣੇ, ਤਾਂ ਕਰਕੇ ਹੁਣ ਪਹਿਲਾਂ ਪਿੰਡ ਚੋਂ ਵੀ ਦੁੱਧ ਆਪਣੇ ਕੋਲੇ ਹੈਗਾ ਸੀਗਾ ਵੀ ਹੁਣ ਪਿੰਡ ਵਾਲਾ ਘਟਾਈ ਜਾਂਦੇ ਆ, ਆਪਦਾ ਵਧਾਉਣੇ ਆ ਜੀ।
ਹਾਂ, ਵਧਾਈ ਜਾਂਦੇ ਆ,
ਕਿੰਨਾ ਕੁ ਲੱਗਦਾ ਬਾਹਰ ਵਾਲੇ ਜਿੰਨੀ ਕਮਾਈ ਜਾਂਦਾ ਕਿ ਨਹੀਂ?
ਹਾਂ ਬਾਈ, ਵਧੀਆ ਗਾ, ਇੱਥੇ ਨਾਲੇ ਘਰੇ ਆ ਗਏ ਆਪਦੇ।
ਘਰੇ ਆ, ਸਭ ਤੋਂ ਬੜੀ ਗੱਲ
ਹਾਂ, ਨਾਲੇ ਸਾਰਾ ਮੰਨ ਕੇ ਸਾਰੇ ਪਰਿਵਾਰ ਕੰਮ ਲੱਗਿਆ ਹੋਇਆ।
ਕੰਮ ਲੱਗਿਆ,
ਮੇਨ ਹੋਰ ਆ ਗਈ ਵੀ ਆਪਣਾ ਜਦੋਂ ਹੁਣ ਸਵੇਰੇ ਉੱਠ ਕੇ ਸਾਰੇ ਕੰਮ ਕਰਦੇ ਨੇਗੇ, ਹੋਰ ਕਰਦੇ ਆ ਕੰਮ ਸਾਰੇ ਨੂੰ ਮੰਨ ਕੇ ਚੱਲ ਵੀ ਬਿਮਾਰੀ ਠਮਾਰੀ ਤੋਂ ਬਚਤ ਰਹਿੰਦੀ ਆ।
ਬਚਤ ਰਹਿੰਦੀ ਹੈ, ਰੂਹ ਖੁਸ਼ ਰਹਿੰਦੀ ਹੈ ਵੈਸੇ ਹੀ।
ਜਦੋਂ ਹੁਣ ਪਏ ਰਹਿਣਾ ਸਾਰਾ ਦਿਨ ਉਹ ਹੋ ਜਾਂਦਾ ਗਾ ਤਾਂ ਆਪੇ ਉਹ ਹੋ।
ਹਾਂ, ਤੇ ਸਿਰੇ ਜਿਹੜੀ ਦੋ ਦੰਦ ਝੋਟੀ ਹੈ ਇਹ ਤੇਰੀ ਹੁਣ ਸੂਈ ਹੈ, ਤੇ ਕਿੰਨਾ ਦੁੱਧ ਆ ਹੁਣ ਇਹਦਾ?
ਹਾਂਜੀ, ਇਹ ਬਾਈ ਆਪਣੇ ਕੋਲੇ ਕੱਲ ਹੀ ਆਈ ਹੈਗੀ ਇਹ, ਇਹਨੂੰ ਅੱਜ ਚੌਥਾ ਕੁ ਦਿਨ ਹੋਇਆ ਸੂਈ ਨੂੰ।
ਅੱਛਾ, ਓਕੇ।
ਹਾਂ, ਇਹ ਥੋੜੀ ਜਿਹੀ 5-4 ਦਿਨ ਪਹਿਲਾਂ ਸੂਪੀ ਸੀ ਗਰਮੀ ਦਾ ਕਰਕੇ ਜਦੋਂ ਹੋਇਆ।
ਹਾਂ,
ਬਹੁਤ ਚੰਗੇ ਰਵੇ ਚਵਾਈ ਹੋਈ ਹੈ ਇੱਥੇ ਆਪਣੇ ਪਿੰਡ ਦੀ, ਉਹਨਾਂ ਦੀ ਮੱਝ ਦੀ ਵੀ ਆਪਾਂ ਥੋੜੇ ਦਿਨਾਂ ਤੱਕ ਚਵਾਈ ਕਰਾਵਾਂਗੇ।
ਉਹ ਵੀ ਚੰਗੀ ਆ ਬਾਈ, ਥੱਲੋਂ ਵੀ ਚੰਗੀ ਆ, ਝੋਟੀ ਚੰਗੀ ਆ।
ਬਹੁਤ ਜ਼ਿਆਦਾ ਸੋਹਣੀ ਆ, ਖੁੱਲੂ ਵੀ ਝੋਟੀ ਹਜੇ ਤਾਂ ਦੋ ਦੰਦ ਹਨਾ।
ਦੋ ਦੰਦ ਆ ਗਈ ਹਜੇ, ਮੰਨ ਕੇ ਚੱਲ ਲਾ ਵੀ ਉਹ
ਅੱਛਾ, ਦੋ ਦੰਦ ਆ ਜਾਏ ਹੈ ਨਾ।
ਆਰਡਰ ਊਡਰ ਬਹੁਤ ਚੰਗਾ ਬਾਈ।
ਦੋ ਦੰਦ ਆ ਗਈ।
ਕਿਹਦੀ ਆ ਪਤਾ ਕੋਈ ਬੁੱਲ?
ਨਹੀਂ, ਆਪਣੇ ਇਹ ਪਿੰਡ ਸਰਪੰਚ ਮੱਝ ਲਿਆਇਆ ਸੀਗਾ ਹਰਿਆਣੇ ਚੋਂ, 18-19 ਕਿਲੋ ਦੁੱਧ ਸਾਂਭਿਆ
ਹਾਂ,
ਉਹਦੇ ਮਗਰ ਸੀ।
ਉਹਦਾ ਕੱਟਾ ਸੀਗਾ।
ਅੱਛਾ, ਉਹਦਾ ਕੱਟਾ ਸੀ।
ਉਹ ਕੱਟੇ ਦੀ ਜਿਹੜੀ ਇਹ ਮਾਂ ਗਈ, ਉਹ ਵੀ ਉਹਨਾਂ ਕੋਲੇ ਸੀ 17-18 ਕਿਲੋ ਵਾਲੀ ਮਾਂ ਦੀ ਹੈਗੀ ਇਹ।
ਹਾਂ, ਯਾਨੀ ਕਿ ਉਹਨਾਂ ਦੇ ਕੱਟੇ ਦੀ ਧੀ ਹੈ ਇਹ।
ਹੁਣ ਦੇਖੋ ਅੱਗੇ ਹਾਂਜੀ, ਉਹ ਕੱਟੇ ਦੀ ਧੀ 18 ਕਿਲੋ ਵਾਲੇ ਦੀ, ਉਹ ਹਜੇ ਵੀ ਮੰਨ ਕੇ ਰਿਸ਼ਤੇਦਾਰੀ 'ਚ ਮੱਝ ਖੜੀ ਹੈ, ਕੱਟਾ ਤਾਂ ਉਹਨੇ ਵੇਚਤਾ ਸੀਗਾ। ਤੇ ਜਿਹੜੀ ਮੱਝ ਉਹਨਾਂ ਕੋਲੇ ਪੁਰਾਣਾ ਰਾਵਾ ਚੱਲਦਾ ਗਾ 17-18 ਕਿਲੋ ਵਾਲੀ ਮਾਂ ਚੋਂ।
ਯਾਨੀ ਚੰਗੀ ਆ ਕੁੱਲ ਮਿਲਾ ਕੇ।
ਹਾਂ, ਦੋਨਾਂ ਚੋਂ ਹੁਣ ਦੁੱਧ ਦੇਖੋ ਕਿੰਨਾ ਦਿੰਦੀ ਹੈਗੀ ਹਨਾ, 14 ਦਿੰਦੀ ਹੈ, 15 ਦਿੰਦੀ ਹੈ, 12 ਦਿੰਦੀ ਹੈਗੀ ਹੈਂ।
ਉਮੀਦ ਤਾਂ ਹੈਗੀ ਵੀ ਵਧੀਆ ਦੁੱਧ। ਤੇ ਇਹ ਸੀਰੇ ਕਿੰਨਾ ਦੁੱਧ ਦਿੰਦੀ ਹੈ ਮੱਝ ਤੇਰੀ?
ਹਾਂ, ਇਹਨੂੰ ਵੀ ਥੋੜੇ ਦਿਨ ਹੋਏ ਸੂਈ ਨੂੰ, ਇਹ ਉਧਰੋਂ ਲਿਆਂਦੀ ਸੀਗੀ ਰਾਜਸਥਾਨ ਚੋਂ। ਇਹ ਥੱਲੇ ਹੁਣ 10 ਕਿਲੋ ਹੋਊਗਾ।
ਓਕੇ। ਅੱਛਾ, ਇਹਦੇ ਥੱਲੇ 10 ਕਿਲੋ ਦੁੱਧ ਹੋਊਗਾ। ਚਲੋ ਫਿਰ ਗਾਹਾਂ ਲਾ ਸਟੈਪ ਬਾਈ ਸਟੈਪ।
ਇਹ ਤਾਂ ਹਜੇ ਤਾਜੀ ਉਹ ਸੂਈ ਹੋਈ ਆ ਤਾਂ
ਹਾਂ, ਤਾਜ਼ੇ ਵਿਕਰੀ ਵਾਲੇ ਆ ਆਪਣੀ ਹੁਣ ਘਰੇ ਜਦੋਂ ਇਹ ਕੱਟਾ ਜਿਹੜੀ ਉਹ ਨਾਰਾਂ ਵਾਲੀ ਮੱਝ ਸੀਗੀ ਮੇਲੇ ਤੇ ਬਾਬੇ ਵਾਲੀ।
ਇਹ ਕੱਟਾ? ਵੀ ਮੇਲੇ ਤੇ।
ਹਾਂ, ਜਿਹੜੀ ਮੰਨ ਕੇ ਚੱਲ ਵੀ ਪੂਰੇ ਦੂਜੇ ਤੀਜੇ ਨੰਬਰਾਂ 'ਚ ਲੜਦੀ ਰਹੀ ਆ। ਇਹ ਉਹ ਮੱਝ ਦਾ ਕੱਟਾ ਆਪਾਂ ਲੈ ਲਿਆ ਸੀ ਉਹਨਾਂ ਤੋਂ।
ਉਹਨਾਂ ਤੋਂ?
ਹਾਂ।
ਠੀਕ ਹੈ, ਚਲੋ ਵਧੀਆ ਗੱਲ ਆ, ਵਧਾਈਆਂ ਤੈਨੂੰ।
ਉਹ 21 ਕਿਲੋ 700 ਗ੍ਰਾਮ ਕੱਢੀ ਸੀ ਮੇਲੇ ਤੇ।
ਪੂਰੇ ਕੱਢ ਗਈ ਸੀ ਘਰੇ ਦੇ 23 24 ਕੱਢ
ਘਰੇ ਹਾਂ, 25 ਤੇ ਵੀ ਬਾਗੀ ਸੀ ਉਹਨਾਂ ਦੇ, ਮਰਗਤ ਜੀ ਹੋ ਗਈ, ਉਹਦਾ ਕਰਕੇ ਨਹੀਂ ਐਤਕੀ। ਹੁਣ ਮੈਂ ਮੰਨ ਕੇ ਚੱਲ ਉਹਨਾਂ ਨੇ ਹੁਣ ਅੱਜ ਵੀ ਗੱਲ ਹੋਈ ਸੀ ਉਹਨਾਂ ਨਾਲ, ਮੈਨੂੰ ਲੱਗਦਾ ਵੀ ਕਹਿੰਦੇ ਹੁਣ ਮੈਂ ਡਰਾਈ ਕਰਤੀ ਹੋਰ 2.5 ਮਹੀਨੇ ਮੰਗੂ ਵੀ ਐਤਕੀ
ਆਪਣੇ ਮੇਲੇ ਤੇ ਲੈ ਕੇ ਆਉਣਗੇ ਫਿਰ ਤੇ।
ਸੂਣ ਵਾਲੀ ਆ?
ਹਾਂ ਜੀ, ਹਾਂ, ਸੂਣ ਵਾਲੀ ਆ, ਸੂਣ ਵਾਲੀ ਆ। ਹਾਂ, ਮੇਲੇ ਤੇ। ਹਾਂ, ਜੇ ਪਹਿਲਾਂ 20 15 20 ਕੁ ਦਿਨ ਪਹਿਲਾਂ ਸੂਬੀ ਵੀ ਲੈ ਕੇ ਆਵਾਂਗੇ, ਪਰ ਥੋੜੀ ਨੌਲੇਜ ਵੀ ਉਹਨਾਂ ਨੂੰ ਘੱਟ ਸੀਗੀ।
ਕਿੰਨੇ ਨੰਬਰ ਤੇ ਰਹੀ ਦੀ ਉਹ?
ਤੀਜੇ ਨੰਬਰ ਤੇ ਸੀਗੀ।
ਤੀਜੇ ਨੰਬਰ ਤੇ।
ਚਲੋ ਫੇਰ ਵੀ ਬਹੁਤ ਵੱਡੀ ਗੱਲ ਹੈ। ਸਿਰੇ ਗਾਂ ਹੁਣੀ ਸੂਈ ਹੈ?
ਇਹ ਗਾਂ ਹੁਣੀ ਸੂਈ ਹੈਗੀ।
ਇਹ ਕ੍ਰਾਸ ਗਾਂ ਕੀ ਕਿੰਨਾ ਕੁ ਦੁੱਧ ਦੇ ਦਿੰਦੀ ਹੈ?
ਇਹ ਆਪਣੇ ਕੋਲ ਹੀ ਪਿਛਲੇ ਸੂਏ ਆਪਾਂ ਲੈਤੀ ਸੀਗੀ, ਇਹ 20 21 ਕਿਲੋ ਦੁੱਧ ਕੱਢਿਆਗਾ।
ਠੀਕ ਆ, ਗਰਮੀ ਗੁਰਮੀ ਘੱਟ ਬਣਦੀ ਹੈ?
ਨਾ ਨਾ, ਜਮੀ ਨੂੰ ਕੋਈ ਦਿੱਕਤ ਹੀ ਨਹੀਂ।
ਮੱਝਾਂ ਵਾਲਾ ਕੰਮ ਹੀ ਹੈ?
ਮੱਝਾਂ ਵਾਲਾ ਕੰਮ ਹੀ ਹੈ ਜੀ।
ਬਹੁਤ ਵਧੀਆ ਗੱਲ ਹੈ।
ਉਹ ਵੀ ਚੰਗੀ ਆ ਬਾਈ।
ਓਕੇ, ਜਰਸੀ ਦਾ ਟੀਕਾ ਮਗਰ ਕੀ ਹੈ?
ਮਗਰ ਤਾਂ ਬੱਸਾ ਦਿੱਤਾ।
ਅੱਛਾ ਠੀਕ ਹੈ, ਚਲ ਇਹ ਵੀ ਵਧਾਈਆਂ ਤੈਨੂੰ, ਸਾਹਣ ਬਣ ਜੀ ਉਹਦੇ ਵਾਂਗੂ। ਠੀਕ ਆ, ਚੱਲ ਦੁੱਧ ਆ ਗਿਆ ਫਿਰ, ਗੱਲ ਇੱਕ ਹੈ।
ਜਰਸੀ ਦੇ ਸਾਨ ਬਹੁਤ ਘੱਟ ਨੇ, ਮਜ਼ਾਕ ਨਹੀਂ ਇਹ।
ਹਾਂ।
ਤੇ ਉਦੋਂ ਬਾਅਦ ਬਾਈ ਇਹ
ਬਹੁਤ ਘੱਟ ਨੇ।
ਇਹ ਪਹਿਲੇ ਸੂਏ ਸੂਈ ਸੀਗੀ ਜੀ, ਤੇ ਗਰਮੀ ਦਾ ਕਰਕੇ ਥੋੜੀ ਜਿਹੀ ਹੋ ਗਈ, ਇਹ ਵੀ ਆਪਣੇ ਕੋਲੇ 24 25 ਕਿਲੋ ਦੁੱਧ ਕੱਢੀ।
ਵੀਕ ਹੋ ਗਈ। ਅੱਛਾ, ਸੋਹਣੀ ਆਰਡਰ ਦੀ ਵੀ ਸੋਹਣੀ ਆ। ਤੇ ਉਦੋਂ ਬਾਅਦ ਇਹ ਮੱਝ ਆ ਗਈ ਸੀਰੇ?
ਇਹ ਆਪਣੇ ਜੀ ਇਹ ਉਹ ਤੋਂ ਗੱਭਣ ਗਈ ਰਤਨ ਤੋਂ।
ਰਤਨ ਤੋਂ?
ਹਾਂ।
ਦਵਿੰਦਰ ਵਾਲੇ ਤੋਂ, ਕ੍ਰਾਂਤੀ ਦੇ ਬੱਚੇ ਤੋਂ।
ਇਹ ਉਦੋਂ ਗਰਮੀ 'ਚ ਕੱਲੀ ਇਹੀ ਦੋ ਦੇ ਭਰਾਇਆ ਸੀਗਾ ਉਹ ਕਰਕੇ ਤੇ
ਤੇ ਇਹ ਕਨਸੀਵ ਕਰ ਗਈ।
ਇੱਥੇ ਉਦੋਂ ਰਮਨਦੀਪ ਨੇ ਵੀਡੀਓ ਬਣਾਈ ਸੀ, ਉਦੋਂ ਪਾ ਕੇ ਸੀ, ਉਦੋਂ
ਹਾਂ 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 ਜੀ, ਉਦੋਂ ਬਈ ਉਹ ਤੋਂ।
ਓਕੇ, ਹੁਣ ਕਿੰਨੇ ਮਹੀਨੇ ਦੀ ਗੱਭਣ ਹੋ ਗਈ?
ਇਹ ਹੋ ਗਈ ਮੇਰੇ ਹਿਸਾਬ ਨਾਲ 3 ਤੋਂ 4 ਮਹੀਨੇ ਦੀ।
ਓਕੇ, ਤੇ ਗਾਹਾਂ ਲੰਡੀ?
ਇਹ
ਲੰਡੀ ਦਾ ਵੀ ਥਣ ਥੁਣ ਬੜਾ ਸੋਹਣਾ ਲੱਗਦਾ।
ਇਹ ਲੰਡੀ ਮੰਨ ਕੇ ਚੱਲ ਵੀ ਮੇਰੀ ਫੇਵਰਟ ਮੱਝ ਆ ਗਈ।
ਪੁਰਾਣੀ ਮੱਝ ਆ।
ਨਹੀਂ ਨਹੀਂ, ਲੈਤੀ ਤਾਂ ਇਹ ਮੰਨ ਕੇ ਚੱਲ ਐਤਕੀ ਸੀਗੀ।
ਅੱਛਾ, ਐਤਕੀ ਲਈ।
ਤੇ ਬਾਹਲੀ ਲੱਸੀ ਜੀ, ਮੈਨੂੰ ਕੋਈ ਮੱਝ ਨਾ ਜਦੋਂ ਮਿਲੀ, ਮੰਨ ਕੇ ਚੱਲ ਮੈਂ ਕਿਹਾ ਵੀ ਚੱਲ ਇਹੀ ਲੈ ਚੱਲਦੇ ਆ। ਬਾਹਲੀ ਲੱਸੀ ਸੀਗੀ, ਪੂਛ ਵੀ ਹੋਰ ਵੀ ਬਣਾਉਂਗੇ ਜੇ ਵਧੇ ਹੋਏ, ਮੈਂ 65,000 ਦੀ ਲੈਣੀ ਸੀਗੀ ਇਹ।
ਓਕੇ।
ਜਨਵਰੀ ਚ ਆਈ ਹੋਈ ਆਪਣੇ ਕੋਲੇ, ਹੁਣ ਵੀ 10 ਕਿਲੋ ਤੋਂ ਬਾਹਰੇ ਕੰਡੇ ਦਾ ਗਾ।
ਲੋ, ਕਮਾਲ ਆ ਫਿਰ।
ਕੱਦ ਤਾਂ ਜਮਾ ਹੀ ਛੋਟਾ ਜਿਹਾ ਲੱਗਦਾ ਇਹਦਾ।
ਇਹ ਆਈਆਂ ਦਰਮਿਆਨੀਆਂ ਆਈਆਂ।
ਬਹੁਤ ਨੇ।
ਥਾਪੀ ਮਾਰ ਕੇ ਜਦੋਂ ਮਰਜ਼ੀ ਬਹਿ ਜਾ ਜੀ।
ਅਵਤਾਰ, ਇਹਨਾਂ 'ਚ ਵੀ ਉਹੀ ਕੰਮ ਹੈ, ਜਿਵੇਂ ਆਪਾਂ ਨੂੰ ਨਹੀਂ ਕਹਿੰਦੇ ਹੁੰਦੇ ਵੀ ਜਿਹਦਾ ਦਰਮਿਆਨਾ ਕੱਦ ਕਹਿੰਦਾ ਜਿੰਨੇ ਤਾਂ ਹਮਨੇ ਧਰਤੀ 'ਚ ਹੈ। ਇਹ ਮੱਝਾਂ ਉਵੇਂ ਜ਼ਿਕਰੀ ਹੈ, ਜਿੰਨਾ ਕਿ ਛੋਟੀਆਂ ਓਨਾ ਦੁੱਧ ਜ਼ਿਆਦੇ ਹੈ।
ਸਾਹਮਣੇ ਵਾਲਾ ਵੀ ਉਹੀ ਆ।
ਹਾਂ।
ਸਾਹਮਣੇ ਵਾਲਾ ਵੀ ਉਹੀ ਆ।
ਆਪਾਂ ਵੀ ਰੂਟੀਨ ਚ ਲਿਆਉਣਾ, ਜਿਹੜੇ ਤੇ ਮੱਥ ਕੇ ਕਿਸੇ ਪਸ਼ੂ ਤੇ ਰੁਪਈਏ ਲਾ ਲਾ, 1.5-2 ਲੱਖ ਲਾ ਲਾ, ਮੈਂ ਦੁੱਧ ਕਢਾ ਲੂੰ, ਕੱਢਦਾ ਕਦੇ ਨਹੀਂ ਕੱਢਦਾ।
ਕਈ ਵਾਰ ਨਹੀਂ।
ਇਹ ਮੰਨ ਕੇ ਚੱਲ ਕੁਦਰਤੀ ਪਸ਼ੂ ਜਦੋਂ ਕੋਈ ਆਉਂਦਾ ਹੁੰਦਾ ਨਾ ਜਾਂ ਕੋਈ ਆ ਜਾਂਦਾ ਗਾ, ਅਣੀ ਪਟੱਕੇ ਨਾਲ ਮਿਲ ਜਾਂਦਾ ਗਾ, ਉਹ ਪਸ਼ੂ
ਉਹੀ ਪਸ਼ੂ ਕੱਢਦਾ ਬਿਲਕੁਲ। ਸਿਰੇ ਇਹ ਦੇਖਿਆ ਹੋਇਆ ਹਾਂ।
ਉਹ ਕਮਜ਼ੋਰੀਆਂ।
ਸਿਰੇ ਇਹ ਕਿੰਨਾ ਦੁੱਧ ਦਿੰਦੀ ਹੈ?
ਇਹ ਬਾਈ 14 ਕਿਲੋ ਦੁੱਧ ਉਹ ਕਰਿਆ ਨਾ, ਜਦੋਂ ਮੰਨ ਕੇ ਚੱਲ ਵੀ ਜ਼ਿਆਦਾ ਸ਼ਾਰਟ ਪੈ ਗਈ ਗਰਮੀ ਚ ਆ ਕੇ, ਉਦੋਂ ਫਿਰ ਮੈਂ ਲਿਆਂਦੀ ਆਪਣੇ ਕੋਲ ਦੇ
ਇਹ ਗ੍ਰੇਡਡ ਆ
ਲਿਆਂਦੀ।
ਤੇ ਬਾਕੀ ਜੀ।
ਤੇ ਇੱਧਰ ਤੇਰੀਆਂ ਇਹ ਦੋਨੇ ਵੱਧ ਚੰਗੀਆਂ ਆ ਗਈਆਂ ਹਨਾ।
ਹਾਂ, ਇਹ ਆਪਾਂ ਹੁਣ ਸਪੈਸ਼ਲੀ ਮਈਆਂ ਘਰੇ ਰੱਖੇ ਨੇ ਦੋਨੇ ਬਰੀਡ ਦੇ।
ਓਕੇ।
ਠੀਕ ਹੈ ਨਾ? ਇਹ ਮੈਂ ਮੰਨ ਗਿਆ ਰਾਜਸਥਾਨ ਤੋਂ ਮੈਨੂੰ 3 ਸਾਲ ਹੋ ਗਏ ਸੀ ਮੁੜਦੇ ਨੂੰ, ਜਦੋਂ ਵੇਚਦੇ ਹੁੰਦੇ ਐਤਕੀ ਜਿੰਨੇ ਉਹਨਾਂ ਨੇ ਰੁਪਈਏ ਮੰਗੇ 5000 ਰੁਪਏ ਘਟਾ ਕੇ ਮੈਂ ਲੈਤੀ ਹੈਗੀ ਇਹ।
ਅੱਛਾ।
ਓਕੇ, ਹੁਣ ਦੁੱਧ ਕਿੰਨਾ ਤਿਆਰ ਹੈ?
ਇਹ ਬਾਈ ਹੁਣੇ ਥੱਲੇ 15, 14.5, 15 ਕਿਲੋ ਕੰਡੇ ਦਾ, ਜਦੋਂ ਆਪਾਂ ਰੂਟੀਨ ਚ ਬੰਨ ਕੇ ਚੱਲੋ, ਕੋਈ ਉਹ ਨਹੀਂ ਇੱਕ ਤਾਂ ਹੁੰਦਾ ਆਪਾਂ ਨੂੰ ਹਨਾ ਵੀ ਆਪਾਂ
ਉਹ ਵੀ ਉਹੀ ਕਰਤਾ, ਇਹ ਤਾਂ ਆਪਣੇ ਘਰ ਦੀਆਂ ਮੱਝਾਂ ਨਾਲੇ ਲਾਂਗਾ ਉੱਥੇ।
ਘਰ ਦੇ ਆਪਾਂ ਜੋ ਮਗਰ ਇਹਦੇ ਕੱਟੀ ਹੈਗੀ, ਬੂਰੀ ਕੱਟੀ ਹੈਗੀ।
ਮਗਰ ਬੱਚਾ ਕੀ ਸੀ ਇਹਦਾ? ਓਕੇ।
ਅੱਛਾ, ਉਧਰ ਬੈਠੀ ਹੋਊਗੀ।
ਠੀਕ ਹੈ, ਚਲ ਇਹ ਵੀ ਵਧੀਆ ਗੱਲ ਹੈ, ਬੂਰੀ ਨਾਲ ਕੱਟੀ ਆ, ਅਡਰ ਬਹੁਤ ਸੋਹਣਾ ਹਨਾ, ਮੱਝ ਸੋਹਣੀ ਆ। ਤੇ ਇਹ ਕੀ ਆ ਮਗਰ ਆ ਬੱਚਾ ਇਹਦਾ?
ਇਹ ਮੱਝ ਦਾ ਜੀ, ਇਹ ਪਿਛਲੇ ਇਹ ਕੱਟਾ ਗਾ ਜੀ।
ਇਹਦੇ ਕੀ ਹੈ ਇਹ? ਕੱਟਾ ਹੈ।
ਇਹਦੀਆਂ ਸਰਕਾਰੀ ਚਵਾਈਆਂ ਹੋਈਆਂ ਹੋਈਆਂ ਨੇਗੀਆਂ।
ਠੀਕ ਹੈ।
ਤੇ
ਆ ਦੇਖੋ, ਗੈਪ ਗੈਪ ਬਹੁਤ ਜ਼ਿਆਦਾ ਥਣਾਂ 'ਚ।
ਇਹਦੇ ਆ ਕੋਈ ਟੋਕਨ ਵੀ ਕੱਟ ਕੇ।
ਥਣ ਥੋੜਾ ਜਿਹਾ ਜ਼ਰੂਰ ਇਹਦਾ ਛੋਟਾ ਹੈ ਤੇ ਪਰ ਬਰੀਡ ਨੂੰ ਬਹੁਤ ਚੰਗੀ ਮੱਝ ਆ ਹਨਾ।
ਵੀ ਕੋਈ ਬਾਹਲਾ ਮਾੜਾ ਨਹੀਂ ਹੈਗਾ।
ਹੂੰ।
ਗੈਪ ਬਹੁਤ ਆ।
ਗੈਪ ਬਹੁਤ ਜ਼ਿਆਦਾ ਹਨਾ।
ਥਣਾਂ 'ਚ ਗੈਪ ਬਹੁਤ ਆ।
ਜਦੋਂ ਅਗਲੇ ਸੂਇਆਂ 'ਚ ਮਾੜਾ ਥਣ ਹੋਰ ਵੱਧ ਗਿਆ ਤਾਂ ਬੜਾ ਜਚਣਾ ਹਨਾ।
ਮਤਲਬ ਬੱਚਿਆਂ 'ਚ ਵੀ ਗੈਪ ਵਧੀਆ ਹੋਊ।
ਇੱਕ ਗਿੱਠ ਦਾ ਗੈਪ ਆ ਯਾਰ। ਗੈਪ ਆਊਗਾ, ਹਾਂ, ਬਰੀਡਿੰਗ ਨੂੰ ਬਹੁਤ ਚੰਗੀ ਰਹੂਗੀ।
ਬਾਕੀ ਬਰੀਕੀ ਬਰੂਕੀ ਬਹੁਤ ਆ। ਬਾਕੀ ਆਪਣੇ ਕੋਲ ਆ ਕੇ ਜੀ ਨਹੀਂ ਲਾਇਆ ਵੀ ਇਹਨੇ 10-15 ਦਿਨ ਤਾਂ ਜਮੀ ਨਹੀਂ ਮੰਨਦਾ।
ਇਹਨਾਂ ਦੇ ਕੀ ਵਿਚਾਰ ਆ ਹੁਣ ਆਉਣ ਵਾਲੀਆਂ ਜਿਹੜੀਆਂ ਗੱਭਣ ਕਰਾਉਣ ਵਾਲੀਆਂ ਮੱਝਾਂ ਤੇ ਵੀ ਜ਼ਿਆਦਾ ਸੀਮਨ ਐਤਕੀਂ ਕਿਹੜਾ ਵਰਤੇਗਾ?
ਸੀਮਨ ਮੰਨ ਕੇ ਚੱਲ ਲਾ ਵੀ ਹਜੇ ਤਾਂ ਕੋਈ ਉਹ ਨਹੀਂ ਕਰਿਆ, ਜਿਵੇਂ ਉਹ ਹੁਣ ਉਹਦੇ ਆਪਾਂ ਇਹ ਤੋਂ ਪਵਾ ਲਏ ਸੀਗੇ ਬਾਈ ਤੋਂ ਹਨਾ, ਰਤਨ ਦੇ ਦਵਿੰਦਰ ਤੋਂ ਹਨਾ।
ਓਕੇ।
ਤੇ ਵੀ ਉਹ ਹੁਣ ਇਹਨਾਂ ਦੇ ਪਵਾਏ।
ਅੱਛਾ, ਵੀ ਰਤਨ ਹੀ ਭਰਾਵੇਂਗਾ।
ਹਾਂ, ਇਹਨੂੰ ਹੁਣ ਥੋੜਾ ਜਿਹਾ ਅੱਗੇ ਉਹ ਕਰ ਲਾਂਗੇ ਹਨਾ।
ਬਾਕੀ ਇੱਕ ਗੱਲ ਹੋਰ ਵੀ ਆ, ਰਤਨ ਦੇ ਨਾਲ ਕਰਕੇ ਕ੍ਰਾਂਤੀ ਦਾ ਵੀ ਗੈਪ ਬਹੁਤ ਤਕੜਾ ਸੀ ਤੇ ਜੇ ਰਤਨ ਤੇ ਕੱਟੀ ਦੇਗੀ ਤਾਂ ਐਂਡ ਕਰ ਦੂ ਬਾਈ ਉਹ ਵੀ ਹਨਾ।
ਬਹੁਤ ਸੋਹਣੀ ਦੀ। ਕ੍ਰਾਂਤੀ ਦੀ ਵੀ ਬਹੁਤ ਟੌਪ ਦੀ ਕੁਆਲਿਟੀ ਸੀ, ਕਿਉਂਕਿ ਮੱਝ ਤਾਂ ਚੰਗੀ ਹੈਗੀ ਹੋਏਗੀ ਸੀ।
ਬਾਕੀ ਇਹਨੇ ਹਜੇ ਬਾਈ ਆਪਣੇ ਕੋਲੇ ਮੰਨ ਕੇ ਚੱਲ ਲਓ ਵੀ ਇਹ ਥੋੜੀ ਖੁਰਾਕ ਤੇ 8 ਕਿਲੋ ਟਾਈਮ ਦਾ ਕੰਡੇ ਦਾ ਟਾਈਮ ਟਾਈਮ ਤੇ ਆਪਾਂ ਉਹ ਕਰ ਲਿਆ ਹੁਣ ਇਹਨੂੰ।
16 ਕਿਲੋ ਦੁੱਧ ਦੇ ਰਹੀ ਹੈ।
ਹਾਂ, ਹੁਣ ਇਹਨੂੰ ਜਿਵੇਂ ਹੁਣ ਮਾੜੀ ਮੌਸਮ ਸੈੱਟ ਹੋ ਗਿਆ।
ਕਿੰਨੇ ਦਿਨਾਂ ਦੀ ਹੋ ਗਈ?
ਇਹਨੂੰ ਬਾਈ 2.5 ਮਹੀਨੇ ਹੋ ਗਏ।
2.5 ਮਹੀਨੇ ਹੋ ਗਏ।
ਹਾਂ।
ਯਾਨੀ ਪੀਕ ਮੰਨ ਲਾ ਵੀ 16 ਤਾਂ ਹੈਗੇ ਹੀ ਆ।
16
ਜੇ ਜ਼ੋਰ ਲਾ ਦੇ।
ਐਤਕੀਂ ਵੀ ਲੈ ਕੇ ਆਂਦੀ ਸੀ?
ਹਾਂ ਹਾਂ, ਐਤਕੀਂ ਹੋਈ ਲਿਆਂਦੀ ਸੀ ਜੀ। ਇਹ ਸਾਰੀ
ਸੀਰਾ, ਤੇਰਾ ਨੰਬਰ ਕਿੰਨਾ ਬਾਈ?
ਨਾ, ਸੂਣ ਵਾਲੀ ਲੈਤੀ ਸੀ, ਇੱਕ ਮਹੀਨਾ ਕਾ 20-25 ਦਿਨ ਕੱਚੀ ਉਹ ਲੈ ਲਈ ਸੀ।
ਸਿਰੇ ਨੰਬਰ ਬੋਲ ਦੇ ਵੀਰੇ।
ਸਿਰੇ ਨੰਬਰ ਬੋਲੀਂ ਕਈ ਵਾਰੀ।
81461 70809।
ਦੁਬਾਰੇ ਬੋਲ ਦੇ।
81461 70809।
70809।
ਲਓ ਜੀ, ਇਹ ਸੀਗਾ ਜੀ ਸੀਰਾ ਛੰਨਾ ਵਾਲਾ, ਹੰਡਿਆਏ ਦੇ ਨੇੜੇ ਬਿਲਕੁਲ ਪਿੰਡ ਆ ਜਾਂਦਾ।
ਵੀ ਮੈਂ ਡਾਕਟਰ ਦੀ ਦਵਾਈ ਦਾ ਕਰਕੇ ਖੜ ਗਿਆ ਸੀਗਾ।
ਤਕਰੀਬਨ
ਚੰਗੀਆਂ ਤੋਂ ਚੰਗੀਆਂ ਝੋਟੀਆਂ ਆ ਜਾਂਦੀਆਂ, ਕੋਈ ਦੋ ਟਾਈਮ ਤਸੱਲੀ ਕਰਕੇ, ਚਾਰ ਟਾਈਮ, ਜਿਵੇਂ ਹੁਣ ਰੌਲਾ ਨਹੀਂ ਪਿਆ ਹੋਇਆ ਅੱਜ ਕੱਲ ਬਾਹਰ ਦੁੱਧ ਪੀਂਦੀ ਦੀ ਵੀ ਵੀਡੀਓ ਪਾਈ ਸੀ ਵੀ। ਪਹਿਲੀ ਗੱਲ ਤਾਂ ਮੈਂ ਉਹੀ ਕਹਿਣਾ ਵੀ ਜੇ ਕਿਸੇ ਨੇ ਮੱਝ ਲੈਣੀ ਆ, ਵੀਡੀਓ ਦੇਖ ਕੇ ਸਾਈ ਪਾਓ ਉਹਨੂੰ, ਦੇਖੇ ਬਿਨਾਂ ਕਿਸੇ ਨੂੰ ਰੁਪਈਏ ਨਾ ਪਾਓ। ਚਾਹੇ ਖੁਦ ਮੈਂ ਆ, ਚਾਹੇ ਕੋਈ ਹੋਰ ਆ।
ਹਾਂ, ਬਿਨਾਂ ਚੋਏ ਬਿਨਾਂ ਚੈੱਕ ਕਰੇ ਕਦੀ ਨਾ ਪਾਓ।
ਹਾਂ, ਬਹੁਤ ਠੱਗੀਆਂ ਵੱਜਦੀਆਂ ਨੇਗੀਆਂ। ਹੁਣ ਮੇਰੇ ਕੋਲ ਮੁੰਡਾ ਮੈਨੂੰ ਬਾਹਰੋਂ ਵੀਡੀਓ ਕਾਲ ਭੇਜਦਾ ਰਿਹਾ, ਬਾਈ ਮੱਝ ਲੈਣੀ ਆ।
ਬਿਲਕੁਲ ਬਿਲਕੁਲ।
ਮੈਂ 3 ਮਹੀਨਿਆਂ ਬਾਅਦ ਮੱਝ ਉਹਨੂੰ ਆਪਦੀ ਤਸੱਲੀ ਕਰਕੇ 10 ਦਿਨ ਫਿਰ ਮੱਝ ਭੇਜੀ ਸੀਗੀ।
ਨਾ ਉਹ ਕੀ ਪਤਾ ਯਾਰ, ਅਗਲਾ ਮਸਾਂ ਪੈਸੇ ਲਾਉਂਦਾ ਯਾਰ ਬਾਈ, ਕੀ ਪਤਾ ਕਿੰਨਾ ਔਖਾ ਹੋ ਕੇ ਪੈਸੇ ਦਿੰਦੇ ਆ।
ਹੈ ਉਹਨੇ ਹੁਣ ਆ ਕੇ ਹੁਣ 12ਵੇਂ ਮਹੀਨੇ ਚ ਆ ਰਿਹਾ ਹੈਗਾ, ਉਹ ਵੀਡੀਓ ਵੀ ਦੇਖੋ ਆਪਣੀ, 12ਵੇਂ ਮਹੀਨੇ ਚ ਆ ਕੇ ਉਹ ਕਹਿੰਦਾ ਮੈਂ ਫਾਰਮ ਸਟਾਰਟ ਕਰਨਾ। ਜਦੋਂ ਆਪਾਂ ਬਾਹਰ ਲੈਣ ਤੋਂ ਇੱਧਰ ਲਈ ਜਾਂਦੇ ਆ ਤੇ ਉਹਨਾਂ ਨਾਲ ਠੱਗੀ ਮਾਰ ਲਈ, ਕੀ ਆਪਾਂ 10 20 ਹਜ਼ਾਰ ਵੱਧ ਕਮਾ ਕੇ ਕੀ
ਤੇ ਕੀ ਬਾਈ ਕਰਾਂਗੇ, ਬਿਲਕੁਲ।
ਇੱਕ ਨਾ ਠੱਗੀ ਮਾਰਾਂਗੇ ਜਿਹਨੇ 10 ਮਣ ਬਣਾਇਆ ਵੀ ਅਸੀਂ 10 ਜਣਿਆਂ ਨੇ ਪਸ਼ੂ ਰੱਖਣੇ, ਉਹ ਰੱਖਦੇ ਨਹੀਂ ਫਿਰ।
ਕਰਾਂਗੇ। ਹਾਂ, ਮੇਰੇ ਕੋਲੇ ਬਾਈ ਇੱਥੇ ਡੇਲੀ ਦੇ ਜੇ ਮੈਂ ਦੋ ਪਸ਼ੂ ਲਿਆਵਾਂ, ਮੇਰੇ ਕੋਲੇ ਐ ਮੰਨ ਕੇ 10 ਗਾਹਕ ਤਾਂ ਐਡਵਾਂਸ ਲੈਣ ਵਾਲੇ ਖੜੇ ਹੁੰਦੇ ਨੇਗੇ। ਮੈਂ ਆਪਦੇ ਹਿਸਾਬ ਨਾਲ ਲੈਣਾ ਹੁੰਦਾ, ਲਿੱਸਾ ਥੋੜਾ ਜਿਹਾ ਲੈ ਲੂੰ, ਬਰੀਕੀ ਵਾਲਾ ਕੁਆਲਿਟੀ ਵਾਲਾ ਲੈ ਲਾਂਗੇ, ਠੀਕ
ਹਾਂ।
ਨਾ ਉਹ ਵੀ ਨਾਲੇ ਰੇਟ ਵਾਲਾ ਹੋ ਜਾਂਦਾ।
ਹੈ ਨਾ, ਦੁੱਧ ਵਾਲਾ ਲੈ ਲੂੰ ਨਾਲੇ ਰੇਟ 'ਚ
ਨਾਲੇ ਭਾਅ ਸਿਰ ਖਾ ਜਾਂਦਾ
ਰੇਟ ਵੀ ਸਹੀ
ਨਾਲੇ ਅੱਗੇ ਪਸ਼ੂ ਜਾ ਕੇ ਮੂਹਰੇ ਬਣ ਜਾਂਦਾ ਗਾ।
ਬਈ, ਹਰੇਕ ਬੰਦਾ 1.5-2 ਲੱਖ ਨਹੀਂ ਖਰਚ ਸਕਦਾ, ਹੈਨਾ?
ਹਾਂ, ਮੈਂ ਖੁਦ ਆਪ ਰੱਖਦਾ ਰਿਹਾ।
ਆਮ ਬੰਦਾ ਤਾਂ ਘਰਾਂ ਵਾਲਾ ਘੱਟ ਪੈਸੇ ਲਾ ਕੇ ਰਾਜੀ ਆ।
ਹੁਣ ਐਤਕੀ ਦੋ ਮਹੀਆਂ ਚੱਲ ਆਹ ਵਧੀਆ ਮੁੱਲ 'ਚ ਲੈ ਕੇ ਆਪਾਂ ਬਰੀਡ ਦਾ ਕਰਕੇ ਲੈਣੀਆਂ ਵੀ ਆਪਾਂ ਚੱਲ ਬਰੀਡ ਵਾਲਾ ਨਾਲ ਉਹ ਕਰਾਂਗੇ।
ਵੀ
ਨਹੀਂ ਅੱਗੇ ਮੰਨ ਕੇ
ਧਿਆਨ ਕਰਦੇ।
ਧਿਆਨ ਦੇਵਾਂਗੇ।
ਚੱਲ ਆਮ ਆਪਣੇ ਕੋਲੇ ਮਹੀਆਂ ਵੀ ਦੁੱਧ ਵੱਡੀਆਂ ਮਹੀਆਂ ਦੇ ਮੁਕਾਬਲੇ 'ਚ ਹੀ ਦੇ ਜਾਂਦੀਆਂ ਨੇਗੀਆਂ ਦੁੱਧ, ਛੋਟੀਆਂ ਮੱਝਾਂ ਵੀ।
ਹੂੰ।
ਵੀ ਹਾਂ, ਥੋੜੀ ਜਿਹੀ ਕੁਆਲਿਟੀ ਵਾਲਾ ਪਸ਼ੂ ਲੈ ਲਓ, ਥੱਲਿਓਂ ਉੱਪਰ ਨੂੰ ਉਹ ਕਰ ਲਓ।
ਬਿਲਕੁਲ ਬਿਲਕੁਲ।
ਚਲੋ ਜਿਹਨੇ ਲੈਣਾ ਹੁੰਦਾ,
ਠੀਕ ਹੈ।
ਸਹੀ ਹੈ ਜੀ।
ਖਰੀਦਣਾ ਹੁੰਦਾ, ਉਹ ਹਿਸਾਬ ਸਿਰ ਮਿਲ ਜਾਂਦਾ ਉਹਨੂੰ।
ਹਾਂ, ਤਾਂ ਠੀਕ ਹੈ ਜੀ, ਧੰਨਵਾਦ।
ਹਾਂ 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 ਬਾਈ।
ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ, ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਤੇ ਇਹ ਸੀਗਾ ਸੀਰੇ ਦਾ ਫਾਰਮ।